ਕੋਈ ਵੀ ਬੰਦਾ ਜੇ ਸੋਚੇ ਕਿ ਮੈਂ ਘਰ ਨੂੰ ਤਾਲਾ ਲਾ ਕੇ ਉਸ ਟਾਈਮ ਤੋਂ ਭੱਜਾਂਗਾ, ਐ ਨਹੀਂ ਹੋਣ ਦਾਂਗੇ ਅਸੀਂ। ਜੇ ਤੁਸੀਂ ਇਸ ਗੰਦੇ ਕੰਮ ਦੇ ਵਿੱਚ ਇਨਵੋਲਵ ਹੋ ਤਾਂ ਤੁਹਾਡੀ ਥਾਂ ਸਿਰਫ ਸਲਾਖਾਂ ਪਿੱਛੇ ਹੈ, ਇਸ ਚੀਜ਼ ਨੂੰ ਮੇਕ ਸ਼ੋਰ ਕਰੋ। ਬਹੁਤ ਵੱਡੇ ਲੈਵਲ ਤੇ ਮੈਨੂੰ ਇਹ ਲੱਗਦਾ ਲੋਕ ਆਪ ਖੜੇ ਹੋ ਗਏ ਨੇ, ਆਪ ਮੁਹਾਰੇ ਇਨਫੋਰਮੇਸ਼ਨਸ ਦੇਣ ਲੱਗ ਗਏ ਨੇ ਔਰ ਇਹਦੇ ਨਾਲ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਥੋੜੇ ਸਮੇਂ 'ਚ ਜਿਹੜੀ ਨ- ਨਸ਼ਿਆਂ ਤੇ ਪ੍ਰੋਪਰ ਨੱਥ ਪੈ ਜਾਏਗੀ। ਜੋ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ 'ਚ ਹੁਣ ਸ਼ੁਰੂ ਕੀਤਾ ਗਿਆ ਹੈ, ਇਸ ਚੀਜ਼ ਦਾ ਜਿਹੜਾ ਇੰਪੈਕਟ ਆ ਉਹ ਕਲੀਅਰਲੀ ਦੱਸੇਗਾ। ਹੁਣੇ ਬਾਰਡਰਾਂ ਤੇ ਵੀ ਸਾਡੇ ਚਾਰ ਨਾਕੇ ਚੱਲ ਰਹੇ ਨੇ, ਉੱਥੇ ਵੀ ਸਾਨੂੰ ਰਿਕਵਰੀਜ਼ ਹੋਈਆਂ ਨੇ, ਉਹ ਰਿਕਵਰੀ ਦੇ ਨਾਲ ਬੰਦੇ ਦੋਸ਼ੀ ਵੀ ਫੜੇ ਗਏ ਨੇ। ਇਸੇ ਤਰ੍ਹਾਂ ਹੀ ਰਾਮਨਗਰ ਬਸਤੀ ਹੌਟਸਪੌਟ ਹੈ, ਇੱਥੇ ਜਿਹੜੇ ਬੰਦੇ ਹੈਬਚੁਅਲ ਅਫੈਂਡਰ ਨੇ, ਇਹਨਾਂ ਦੇ ਕਈ ਕਈ ਮੁਕੱਦਮੇ ਦਰਜ ਨੇ, ਉਹਨਾਂ ਸਾਰਿਆਂ ਦੇ ਪ੍ਰੋਪਰ ਸਰਚ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ, ਕੋਈ ਵੀ ਬੰਦਾ ਜੇ ਸੋਚੇ ਕਿ ਮੈਂ ਘਰ ਨੂੰ ਤਾਲਾ ਲਾ ਕੇ ਉਸ ਟਾਈਮ ਤੋਂ ਭੱਜਾਂਗਾ, ਐ ਨਹੀਂ ਹੋਣ ਦਾਂਗੇ ਅਸੀਂ। ਜੇ ਤੁਸੀਂ ਇਸ ਗੰਦੇ ਕੰਮ ਦੇ ਵਿੱਚ ਇਨਵੋਲਵ ਹੋ ਤਾਂ ਤੁਹਾਡੀ ਥਾਂ ਸਿਰਫ ਸਲਾਖਾਂ ਪਿੱਛੇ ਹੈ, ਇਸ ਚੀਜ਼ ਨੂੰ ਮੇਕ ਸ਼ੋਰ ਕਰਾਂ। ਮੈਂ ਬੜਾ ਕਲੀਅਰ ਕਹਿਣਾ ਚਾਹੁੰਦਾ ਸਰ, ਚਾਹੇ ਰਾਮਨਗਰ ਬਸਤੀ ਹੈ, ਇੰਦਰਾ ਬਸਤੀ ਹੈ, ਸੁੰਦਰ ਬਸਤੀ ਹੈ, ਬਾਜੀਗਰ ਬਸਤੀ ਹੈ, ਇੱਥੇ ਧੂਰੀ ਚੋਂ ਜਿੰਨੇ ਵੀ ਬੰਦੇ ਤੁਹਾਡੇ ਮੇਡੀ ਮੋਡਮ ਨਾਲ ਸੁਣ ਰਹੇ ਨੇ, ਉਹਨਾਂ ਨੂੰ ਕਲੀਅਰ ਹੈ ਜੀ ਕਿ ਜਾਂ ਤਾਂ ਇਹ ਕੰਮ ਛੱਡ ਦਿਓ ਤੇ ਨਹੀਂ ਤਾਂ ਫਿਰ ਤੁਹਾਨੂੰ ਜੇ ਕੰਮ ਕਰਨਾ ਹੈ, ਲੋਕਾਂ ਦੇ ਬੱਚਿਆਂ ਨੂੰ ਜ਼ਹਿਰ ਦੇਣਾ, ਤੇ ਤੁਹਾਨੂੰ ਫੜ ਕੇ ਜਿਹੜੀ ਤੁਹਾਡੀ ਥਾਂ ਸਲਾਖਾਂ ਪਿੱਛੇ। ਅਸੀਂ ਨਾ ਲਿਸਟਾਂ ਸਾਰਿਆਂ ਦੀਆਂ ਪ੍ਰਪੇਅਰ ਕੀਤੀਆਂ ਨੇ ਕਿ ਕਿਹੜੇ ਬੰਦੇ ਹੈਬਚੁਅਲ ਨੇ, ਸਾਰੇ ਪਾਸੇ ਸਾਨੂੰ ਇਨਫੋਰਮੇਸ਼ਨ ਆ ਰਹੀ ਹੈ। ਮੈਂ ਗੱਲ ਕਹਿਣਾ ਚਾਹਾਂਗਾ ਕਿ ਜਿਹੜੀਆਂ ਇਹ ਚੀਜ਼ ਲਿਸਟਾਂ ਬਣਾਈ ਗਈਆਂ ਨੇ, ਪਬਲਿਕ ਦੇ ਸਹਿਯੋਗ ਨਾਲ ਬਣਾਈਆਂ ਨੇ, ਲੋਕਾਂ ਨੇ ਇਨਪੁਟ ਦਿੱਤੀ ਹੈ, ਰਹਿਣ ਵਾਲੇ ਮੁਹੱਲਿਆਂ ਵਾਲਿਆਂ ਨੇ ਵੀ ਇਨਪੁਟ ਦਿੱਤੀ ਹੈ ਵੀ ਸਾਡੇ ਮੁਹੱਲੇ 'ਚ ਫਲਾਣਾ ਫਲਾਣਾ ਬੰਦਾ ਕਰ ਰਿਹਾ। ਪ੍ਰੋਪਰ ਸਾਰਾ ਹੋਮਵਰਕ ਕਰਕੇ ਫਿਰ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ। ਪਿੰਨ ਪੁਆਇੰਟ ਜਿੱਥੇ ਦਰਵਾਜ਼ਾ ਮਿਲਦਾ ਸੀ, ਪ੍ਰੋਪਰ ਨਾਲ ਦੇ ਨਾਲ ਉਹਨੂੰ ਖੁਲਵਾਉਂਦੇ ਹਾਂ ਕਿ ਕਿਉਂ ਬੰਦ ਕੀਤਾ। ਇਹ ਤਾਂ ਆਪਣੇ ਆਪ ਨੂੰ ਆਪ ਇਨਵਾਈਟ ਕਰਨਾ ਵੀ ਮੇਰੇ ਤੇ ਸ਼ੱਕ ਕਰੋ। ਜੇ ਕਿਸੇ ਦੇ ਮਨ 'ਚ ਕੋਈ ਚੋਰ ਨਹੀਂ ਹੈ, ਹੋਰ ਹੈ, ਕਿਉਂ ਦਰਵਾਜ਼ਾ ਬੰਦ ਕਰੇਗਾ? ਤੁਸੀਂ ਦੱਸੋ। ਆਪਾਂ ਸਾਰੇ ਇਸ ਆਜ਼ਾਦ ਮੁਲਕ 'ਚ ਰਹਿੰਦੇ ਹਾਂ, ਕੋਈ ਵੀ ਪੁਲਿਸ ਆਵੇ, ਕੋਈ ਮਰਜ਼ੀ ਆ ਜਾਏ, ਆਪਾਂ ਆਪਣਾ ਘਰ ਲੋਕ ਲਾ ਕੇ ਭੱਜਾਂਗੇ ਥੋੜੀ ਜਾਂ ਲੋਕ ਲਾ ਕੇ ਅੰਦਰ ਥੋੜੀ ਬਹਿ ਜਾਵਾਂਗੇ। ਜੋ ਹੈਗੀ ਪ੍ਰੋਸੀਜਰ ਉਹਨੂੰ ਫੋਲੋ ਕੀਤਾ ਜਾਊਗਾ। ਤਾਂ pin point raid information generated by public itself, ਜਿਹੜੇ ਲੋਕ ਆਪ ਦੇ ਰਹੇ ਨੇ। ਹੁਣ ਬਹੁਤ ਵੱਡੇ ਲੈਵਲ ਤੇ ਮੈਨੂੰ ਇਹ ਲੱਗਦਾ ਲੋਕ ਆਪ ਖੜੇ ਹੋ ਗਏ ਨੇ, ਆਪ ਮੁਹਾਰੇ ਇਨਫੋਰਮੇਸ਼ਨਸ ਦੇਣ ਲੱਗ ਗਏ ਨੇ ਔਰ ਇਹਦੇ ਨਾਲ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਥੋੜੇ ਸਮੇਂ 'ਚ ਜਿਹੜੀ ਨ- ਨਸ਼ਿਆਂ ਤੇ ਪ੍ਰੋਪਰ ਨੱਥ ਪੈ ਜਾਏਗੀ।